ਸਾਰੇ ਧਰਮ ਪ੍ਰੇਮੀਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰਡ ਭਾਰਤ ਵੱਲੋਂ ਪੰਨੂ ਦਾ ਪੁਤਲਾ ਫੂਕਿਆ ਗਿਆ ਔਰ ਜਿਹੜੀ ਸ਼ਬਦਾਵਲੀ ਪੰਨੂ ਨੇ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਸੰਵਿਧਾਨ ਰਚੇਤਾ ਨੂੰ ਸ਼ਬਦਾਵਲੀ ਦਾ ਜਿਹੜਾ ਇਸਤੇਮਾਲ ਕੀਤਾ, ਉਹਦੀ ਅਸੀਂ ਨਿੰਦਾ ਕਰਦੇ ਹਾਂ ਔਰ ਮੰਗ ਕਰਦੇ ਹਾਂ ਸੈਂਟਰ ਗਵਰਨਮੈਂਟ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਕਿ ਉਹਦੇ ਉੱਪਰ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਕੇ ਉਹ ਕਿਹੜੀ ਵੀ ਕੰਟਰੀ ਬੈਠਾ ਆ, ਉਹਨੂੰ ਭਾਰਤ ਲਿਆ ਕੇ ਉਹਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਬਹੁਤ ਛੋਟੀ ਸੋਚ ਹੈ। ਇਹ ਸਾਰਾ ਕੰਮ ਜਿਹੜਾ ਉਹ ਏਜੰਸੀਆਂ ਦਾ ਹੈ ਔਰ ਪੰਨੂ ਜਿਹੜਾ ਉਹ ਏਜੰਸੀਆਂ ਦਾ ਏਜੰਟ ਹੈ। ਏਜੰਸੀਆਂ ਦੇ ਕਹਿਣ ਨਾਲ ਐਸੇ ਬਿਆਨ ਦੇ ਰਿਹਾ ਔਰ ਇਹ ਪੰਜਾਬ ਦਾ, ਪੂਰੇ ਭਾਰਤ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ। ਪੰਨੂ ਦੀ ਇਹੋ ਇੱਕ ਸੋਚ ਹੈ, ਉਹ ਜਿਹੜਾ ਸਿੱਖ ਭਾਈਚਾਰਾ, ਉਹ ਹਿੰਦੂ ਭਾਈਚਾਰੇ ਦੇ ਵਿੱਚ ਜਿਹੜੀ ਇਹ ਤਰੇੜਤਾ ਪਾਉਣਾ ਚਾਹੁੰਦਾ ਹੈ ਨਾ, ਇਹਦੀ ਜਿਹੜੀ ਚਾਲ ਹੈ ਕਾਮਯਾਬ ਨਹੀਂ ਹੋਣ ਦਿੱਤੀ ਜਾਣਗੀ, ਕਿਉਂਕਿ ਸਾਡੇ ਪੰਜਾਬ ਦੇ ਲੋਕ ਬਹੁਤ ਐਜੂਕੇਟਡ, ਪੜ੍ਹੇ ਲਿਖੇ ਨੇ, ਇਹਦੀਆਂ ਗੱਲਾਂ 'ਚ ਨਹੀਂ ਆਉਣਗੇ। ਅਸੀਂ ਸਾਰੇ ਇਕਜੁੱਟ ਹਾਂ। ਅੱਜ ਤੁਸੀਂ ਦੇਖ ਰਹੇ ਹੋ ਸਾਰੇ ਸਮਾਜ ਦੇ ਲੋਕ ਇੱਥੇ ਇਕੱਠੇ ਹੋਏ ਆ, ਇਕੱਠੇ ਹੋਏ ਨੇ। ਇਕੱਠੇ ਹੋ ਕੇ ਉਸ ਜਿਹੜਾ ਦੇਸ਼ ਦਾ ਦੁਸ਼ਮਣ ਹੈ ਪੰਨੂ, ਉਹਦੇ ਖਿਲਾਫ ਅੱਜ ਇਹ ਜਿਹੜਾ ਰੋਸ ਮੁਜ਼ਾਹਰਾ ਕਰਨ ਜਾ ਰਹੇ ਆ ਕਿ ਤੂੰ ਪੰਗਾ ਗਲਤ ਜਗ੍ਹਾ ਲਿਆ, ਐਸਸੀ ਭਾਈਚਾਰੇ ਨਾਲ ਤੂੰ ਪੰਗਾ ਲਿਆ ਵਾ। ਔਰ ਮੈਂ ਤੇ ਕਹਿੰਦਾ ਇਸ ਗੱਲ ਨੂੰ ਕਿ ਜਿਹਦੀ ਜਨਸੰਖਿਆ ਜ਼ਿਆਦਾ, ਉਹਦੀ ਹਿੱਸੇਦਾਰੀ ਜ਼ਿਆਦਾ। ਕਿ ਤੂੰ ਵਾਕਈ ਮਾਂ ਦਾ ਦੁੱਧ ਪੀਤਾ ਆ ਨਾ, ਤੇ ਪੰਜਾਬ ਦੀ ਧਰਤੀ ਤੇ ਪੈਰ ਰੱਖ ਕੇ ਵਿਖਾ। ਚੋਰ ਆਂਦੇ ਨੇ ਚੋਰ, ਤੇ ਕਹਿ ਕੇ ਆਣ ਹਾਂ ਕਿ ਬਾਬਾ ਸਾਹਿਬ ਦੀ ਮੂਰਤੀਆਂ ਅਸੀਂ ਤੋੜਾਂਗੇ, ਕਹਿ ਕੇ ਆਣ ਤੇ ਫਿਰ ਇਹਨਾਂ ਨੂੰ ਸਵਾਦ ਦੱਸੀਏ ਕੀ ਹੁੰਦਾ।